ਅੱਜ ਪਤਾ ਲੱਗਾ ਰੱਬ ਹੈਗਾ ਆ, ਅੱਜ ਪਤਾ ਲੱਗਾ ਰੱਬ ਹੈਗਾ ਆ, ਅੱਜ ਪਤਾ ਲੱਗਾ ਰੱਬ ਹੈਗਾ ਆ। ਧੰਨ ਬਾਬਾ ਦੀਪ ਸਿੰਘ ਜੀ, ਅੱਜ ਪਤਾ ਲੱਗਾ ਰੱਬ ਹੈਗਾ ਆ। ਹਰਜੀਤ ਸਿੰਘ, ਇੱਧਰ ਦੇਖ, ਇੱਧਰ ਦੇਖ, ਭੁਪਿੰਦਰ ਕੌਰ, ਭੁਪਿੰਦਰ ਕੌਰ ਦੇਖ। ਧੰਨ ਬਾਬਾ ਦੀਪ ਸਿੰਘ ਜੀ, ਰੱਬ ਹੈਗਾ ਆ। ਬਹੁਤ ਛੇਤੀ ਬੋੜਿਆ ਆ। ਲੱਖ ਦੀ ਲਾਹਨਤ ਤੂੰ ਨਹੱਤੀ ਦਾ ਭਾਜੀ, ਲੱਖ ਦੀ ਲਾਹਨਤ ਤੇਰੇ ਤੇ ਹਰਜੀਤ ਸਿੰਘ, ਹਰਜੀਤ ਸਿੰਘ। ਇਹਨੇ ਭਾਜੀ ਤੇਰਾ ਬਹੁਤ ਬੁਰਾ ਹਾਲ ਕੀਤਾ ਇਸ ਇਨਸਾਨ ਨੇ। ਇੱਧਰ ਦੇਖ, ਇੱਧਰ ਦੇਖ, ਸ਼ਰਮ ਆਣੀ ਚਾਹੀਦੀ ਤੈਨੂੰ, ਸ਼ਰਮ ਆਣੀ ਚਾਹੀਦੀ ਤੈਨੂੰ ਹਰਜੀਤ ਸਿੰਘ। ਮੇਰਾ ਹਰਜੀਤ ਸਿੰਘ ਜੀ ਬਾਰੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹਾਂਗੀ ਕਿ ਮੇਰੇ ਇੱਕ ਸਾਲ ਤੋਂ ਮੇਰੇ ਘਰ ਵਾਲੇ ਦੇ ਸੰਬੰਧ ਇੱਕ ਔਰਤ ਦੇ ਨਾਲ ਨਾਜਾਇਜ਼ ਸੰਬੰਧ ਸੀਗੇ। ਕੁਝ ਉਸ ਔਰਤ ਦਾ ਨਾਮ ਹੈ ਕਿਰਨਦੀਪ ਕੌਰ ਤੇ ਉਹਦੇ ਦੱਸੇ ਅਨੁਸਾਰ ਉਹ ਆਪਣੇ ਆਪ ਨੂੰ ਇੱਕ ਡਾਕਟਰ ਦੱਸਦੀ ਹੈ ਤੇ ਮੇਰੇ ਘਰ ਵਾਲੇ ਦਾ ਨਾਮ ਹੈ ਸੁਖਚੈਨ ਸਿੰਘ।
ਕੀ ਨਾਂ ਉਸ ਔਰਤ ਦਾ?
ਤੇ ਮੈਂ ਪਿਛਲੇ ਕੁਝ ਮਹੀਨਿਆਂ ਤੋਂ ਵੀਡੀਓਜ਼ ਅਪਲੋਡ ਕਰ ਰਹੀ ਸੀ, ਜਿਹਦੇ ਵਿੱਚ ਮੈਂ ਸਮਾਜਿਕ ਜਥੇਬੰਦੀਆਂ ਨੂੰ ਗੁਹਾਰ ਲਗਾਈ ਸੀ ਮਦਦ ਵੱਲੋਂ। ਲੇਕਿਨ ਜਿਹੜੇ ਆ ASI ਸਾਹਿਬ ਸਰਹਾਲੀ ਥਾਣੇ ਤੋਂ ਹਰਜੀਤ ਸਿੰਘ ਜੀ, ਜਿਨ੍ਹਾਂ ਦੀ ਹੁਣੇ-ਹੁਣੇ ਹੀ ਅਰੈਸਟ ਵਿਜੀਲੈਂਸ ਵਾਲਿਆਂ ਤੋਂ, ਔਰ ਮੈਂ ਬਹੁਤ ਖੁਸ਼ ਹਾਂ ਜੀ, ਮੇਰੀ ਖੁਸ਼ੀ ਦਾ ਕੋਈ ਅੰਤ ਨਹੀਂ ਹੈ। ਉਹਦਾ ਕਾਰਨ ਇਹ ਹੈ ਜੀ, ਮੇਰੀ ਆਏ ਦਿਨ ਕੁੱਟਮਾਰ, ਹਰ ਦਸ ਦਿਨ ਬਾਅਦ ਕੁੱਟਮਾਰ, ਘਰ ਵਾਲੇ ਵੱਲੋਂ, ਸੱਸ ਸਹੁਰੇ ਵੱਲੋਂ ਕੁੱਟਮਾਰ। ਔਰ ਜਦੋਂ ਕੁੱਟਮਾਰ ਹੁੰਦੀ ਸੀ, ਅਗਲੇ ਦਿਨ ਇਹਨਾਂ ਨੂੰ ਪੈਸੇ ਦੇ ਦਿੱਤੇ ਜਾਂਦੇ ਸੀ ਹਰਜੀਤ ਸਿੰਘ ਜੀ ਨੂੰ। ਔਰ ਜਦੋਂ ਉਹਨਾਂ ਦੇ F I F I R ਹੋਈ ਹੈ ਮੇਰੀ ਸੱਸ ਤੇ ਔਰ ਮੇਰੇ ਘਰ ਵਾਲੇ ਦੇ ਉੱਪਰ, ਮੈਂ ਇਹਨਾਂ ਨੂੰ ਸਾਰੀ ਡਿਟੇਲ ਦੇ ਰਹੀ ਸੀ ਇਸ ਟਾਈਮ ਉਹ ਕਿੱਥੇ ਰੁਕੇ ਹੋਏ, ਕਿੱਥੇ ਰਹਿ ਰਹੇ, ਔਰ ਮੇਰੇ ਘਰ ਚ ਆ ਕੇ ਮੈਨੂੰ ਹੀ ਦਬਕਾ ਮਾਰਿਆ ਜਾਂਦਾ ਸੀਗਾ ਇਹਨਾਂ ਵੱਲੋਂ, ASI ਵੱਲੋਂ। ਮੇਰੀ ਕੋਈ ਸੁਣਵਾਈ ਨਹੀਂ। ਮੈਂ ਤੇਈ ਤਰੀਕ ਨੂੰ ਚੰਡੀਗੜ੍ਹ ਹਾਈ ਕੋਰਟ ਪੇਸ਼ ਹੋਈ ਆ ਔਰ ਉਹ ਮਤਲਬ ਉੱਥੇ ਜੱਜ ਸਾਹਿਬਾਨ ਨੂੰ ਵੀ ਆਪਣਾ ਸਾਰਾ ਦੁੱਖ ਦੱਸ ਕੇ ਆਈ ਆ ਔਰ ਉਹ ਮੈਨੂੰ ਨੈਕਸਟ ਤਰੀਕ ਪਈ ਹੈ, ਦੇਖੋ ਉਹਦਾ ਕੀ ਬਣਦਾ ਆ। ਪਰ ਜੋ ਇਸ ਇਨਸਾਨ ਨੇ ਇੱਕ ਗੁਰਸਿੱਖ ਹੋ ਕੇ, ਮੈਂ ਇਹਨਾਂ ਨੂੰ ਸਵਾਲ ਵੀ ਕੀਤਾ ਸੀ, ਕੀ ਤੁਹਾਨੂੰ ਰੱਬ ਤੇ ਯਕੀਨ ਨਹੀਂ, ਕੀ ਤੁਹਾਨੂੰ ਰੱਬ ਦਾ ਡਰ ਨਹੀਂ, ਕੀ ਤੁਹਾਡੇ ਘਰ ਧੀ ਨਹੀਂ ਹੈਗੀ? ਮੇਰੇ ਛੋਟੇ ਛੋਟੇ ਦੋ ਬੱਚੇ ਹੈ ਜੀ, ਮੈਂ ਬੜਾ ਮੁਸ਼ਕਿਲ ਦੇ ਨਾਲ ਗੁਜ਼ਾਰਾ ਕਰ ਰਹੀ, ਛੇ ਸਾਲ ਦੀ ਬੇਟੀ ਤੇ ਤਿੰਨ ਸਾਲ ਦਾ ਮੇਰਾ ਬੇਟਾ ਹੈ ਜੀ। ਪਰ ਇਸ ਜਿਹੜੇ ASI ਸਾਹਿਬ ਹਰਜੀਤ ਸਿੰਘ ਜੀ ਨੇ ਮੇਰਾ ਜੀਣਾ ਹਰਾਮ ਕੀਤਾ ਹੋਇਆ ਸੀਗਾ, ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ, ਹਰ ਥੋੜੇ ਦਿਨਾਂ ਬਾਅਦ ਜੇਬ ਭਾਰੀ। ਪਰ ਅੱਜ ਮੈਂ ਇੰਨੀ ਕੁ ਖੁਸ਼ ਹਾਂ ਔਰ ਕੋਟ ਕੋਟ ਧੰਨਵਾਦ ਕਰਦੀ ਧੰਨ ਬਾਬਾ ਦੀਪ ਸਿੰਘ ਜੀ ਦਾ, ਗੁਰੂ ਰਾਮਦਾਸ ਜੀ ਦਾ। ਮੈਂ ਨਹੀਂ ਦੱਸ ਸਕਦੀ, ਮੇਰੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ।
ਅਹ ਤੁਹਾਡਾ
ਸਾਡੀ ਸਾਹਿਬ ਦੀ ਜੱਦੀ ਪੁਰਸ਼ੀ ਜ਼ਮੀਨ ਸੀ।
ਨਹੀਂ, ਆਪਣਾ ਨਾਮ ਦੱਸੋ।
ਸਤਨਾਮ ਸਿੰਘ, ਸਰਹਾਲੀ ਕਲਾਂ।
ਪਿੰਡ ਜੀ? ਅੱਛਾ ਜੀ, ਹੁਣ ਦੱਸੋ ਕੀ ਸਾਰੀ ਵਾਕਿਆ ਹੋਈ?
ਵਾਕਿਆ ਇਹ ਹੋਈ ਵੀ ਸਾਡੀ ਜੱਦੀ ਪੁਰਸ਼ੀ ਜ਼ਮੀਨ ਸੀਗੀ, ਅਸੀਂ ਕਣਕ ਬੀਜੀ ਸੀਗੀ ਤੇ ਜਗਜੀਤ ਸਿੰਘ ਹੋਣਾ ਨੇ ਚਾਚਾ ਸਾਡਿਆਂ ਤੋਂ ਜ਼ਮੀਨ ਲਈ ਸੱਜਣ ਸਿੰਘ ਹੋਣਾ ਤੋਂ, ਤੇ ਇਹਨਾਂ ਨੇ ਉਹ ਪਾਰਟੀ ਜਿਹੜੀ ਆ ਪੁਲਿਸ ਦੀ ਸ਼ਹਿ ਨਾਲ, ਹਰਜੀਤ ਸਿੰਘ ਦੀ ਸ਼ਹਿ ਨਾਲ ਸਾਡੀ ਕਣਕ ਵੱਢਣ ਆਣ ਪਏ ਤੇ ਜਾਂ ਅਸੀਂ ਰੋਕੇ ਆ, ਉਹਨਾਂ ਸਾਡੇ ਤੇ ਫਾਇਰਿੰਗ ਕੀਤੀ ਆ ਤੇ ਤਿੰਨ ਸੌ ਛੱਤੀ ਦਾ ਇਹਨਾਂ ਨੇ ਸਾਡੇ ਤੇ ਪਰਚਾ ਕਰ ਘੱਤਿਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਓਕੇ ਜੀ।
ਤੇ ਸਾਡੀ ਜ਼ਮੀਨ ਤੇ ਕਬਜ਼ਾ ਕਰਾਉਣਾ ਚਾਹੁੰਦੇ ਆ।
ਠੀਕ ਹੈ ਜੀ।
ਕਣਕ ਇਹਨਾਂ ਵਢਾ ਘੱਤੀ ਉਹਨਾਂ ਨੂੰ। ਜਿਹੜੀ ਮਤਲਬ ਜਮਾਂ ਬੰਦੀ, ਗਰਦੌਰੀ, ਫਰਦ ਹਕੀਕਤ ਸਾਡੇ ਕੋਲ ਆ, ਸ਼ਿਸ਼ਰੇ ਦੇ ਵੀ ਨੰਬਰ ਉਹ ਆ ਜਿਹੜੇ ਅਸੀਂ ਵਾਹੁੰਦੇ ਆ।
ਓਕੇ ਜੀ।
ਤੇ ਜ਼ਬਰਦਸਤੀ ਸਾਡੀ ਕਣਕ ਵੱਢ ਕੇ ਖੜੀ ਆ ਤੇ ਹਰਜੀਤ ਸਿੰਘ ਦੀ ਸ਼ਹਿ ਨਾਲ ਖੜੀ ਆ, ਤੇ ਇਹਨੇ ਸਾਡੇ ਤੇ ਜਾਣ ਬੁੱਝ ਕੇ ਸਾਡੇ ਤੇ ਨਜਾਇਜ਼ ਪਰਚਾ ਕਰਤਾ। ਅਸੀਂ ਹੁਣ ਜ਼ਮਾਨਤਾਂ ਕਰਾ ਕੇ ਆਏ ਆ ਤੇ ਸਾਡੇ ਤੋਂ ਸ਼ਾਮਲ ਜ਼ਮਾਨਤਾਂ ਦਾ ਇੱਕ ਜਣੇ ਦਾ ਵੀਹ ਵੀਹ ਹਜ਼ਾਰ ਰੁਪਈਆ ਮੰਗਦਾ।
ਠੀਕ ਹੈ।
ਤੇ ਭਤੀਜਾ ਮੇਰਾ ਇੱਕ ਡਿਊਟੀ ਤੇ ਸੀਗਾ ਰੋਡਵੇਜ ਦੇ ਵਿੱਚ, ਉਹਦੇ ਤੇ ਜਾਣ ਬੁੱਝ ਕੇ ਇਹਨੇ ਪਰਚਾ ਕਰਤਾ ਤੇ ਸਾਡੀ ਸੁਣਾਈ ਪੁਲਿਸ ਨੇ ਕੋਈ ਨਹੀਂ ਕੀਤੀ ਉਦੋਂ ਦੀ। ਤੇ ਉਹ ਬੰਦੇ ਜਿਹੜੇ ਆ ਜਿਨ੍ਹਾਂ ਦੀ ਜ਼ਮੀਨ ਬਣਦੀ ਸੀ, ਉਹ ਉਹਨਾਂ ਨੇ ਸਾਡੀ ਕਣਕ ਵੱਢ ਕੇ ਤੇ ਲੈ ਗਏ ਆ।
ਠੀਕ ਹੈ ਜੀ।
ਜੱਦੀ ਜ਼ਮੀਨ ਆ ਸਾਡੀ।
ਅੱਜ ਕੀ ਘਟਨਾ ਵਾਪਰੀ ਆ?
ਅੱਜ ਘਟਨਾ ਇਹ ਵਾਪਰੀ ਆ ਵੀ ਸਾਨੂੰ ਜਲੀਲ ਬੜਾ ਕਰਨ ਦੇ ਹਰਜੀਤ ਸਿੰਘ ASI, ਡਿਸ਼ਨ ਵਾਲਾ ਐਸਐਚਓ ਆਏ।
ਠੀਕ ਹੈ ਜੀ। ਅੱਛਾ ਜੀ।
ਤੇ ਇਹਨੇ ਜ਼ੁਬਾਨ ਤਾਂ ਤਿੰਨ ਦਿਨ ਹੋ ਗਏ ਸਾਨੂੰ ਫਿਰਦਿਆਂ ਨੂੰ ਵੀ ਸ਼ਾਮਲ ਜ਼ਬਾਨ ਤਾਂ ਲੋ, ਅਸੀਂ ਹਾਈ ਕੋਰਟੋਂ ਜ਼ਬਾਨ ਤਾਂ ਕਰਾ ਕੇ ਲਏ ਆ ਤੇ ਨਾਲ ਹੀ ਰਫਲਾਂ ਵੀ ਜਮ੍ਹਾਂ ਕਰਾਈਆਂ ਇਹਦੇ ਕੋਲੋਂ, ਤੇ ਇਹਨੇ ਸਾਡੀ ਸੁਣਾਈ ਨਹੀਂ ਕੋਈ ਕੀਤੀ। ਆਂਦਾ ਸੀ ਰੁਪਈਆ ਵੀਹ ਹਜ਼ਾਰ ਦਓਗੇ ਤੇ ਫੇਰ ਜ਼ਬਾਨ ਤੇ ਲੈਣੀ, ਨਹੀਂ ਤੇ ਮੈਂ ਜ਼ਬਾਨ ਤੇ ਨਹੀਂ ਲੈਣੀ। ਤੇ ਅੱਜ ਅਸੀਂ ਦਸ ਹਜ਼ਾਰ ਰੁਪਈਆ ਦੇ ਕੇ ਇਹਨੂੰ ਵਿਜੀਲੈਂਸ ਨੂੰ ਫੜਾਇਆ ਵਾ।